ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਕਿਸਾਨ ਵੀਰੋ ਜਾਣਕਾਰੀ ਸਾਂਝੀ ਕਰਨੀ ਹੈ ਹਾੜੀ ਦੇ ਪਿਆਜ਼ ਬਾਰੇ। ਚਾਹੇ ਆਪਾਂ ਹੋਰ ਮੌਸਮ ਦੇ ਵਿੱਚ ਵੀ ਲਾਉਂਦੇ ਹਾਂ, ਖਾਦਾਂ ਖਾਸ ਤੌਰ 'ਤੇ ਜਾਂ ਸਪਰੇਆਂ ਚੰਗਾ ਝਾੜ ਲੈਣ ਵਾਸਤੇ, ਚੰਗੀ ਕੁਆਲਿਟੀ ਦੇ ਸ਼ਾਨਦਾਰ ਮੋਟੇ ਭਾਰੇ ਜਿਹੜੇ ਬਲਬ, ਮਤਲਬ ਟਿਊਬਰ ਪਿਆਜ਼, ਜਿਹੜੇ ਗੰਢੇ ਆਪਾਂ ਕਹਿ ਸਕਦੇ ਹਾਂ, ਲੈਣ ਵਾਸਤੇ ਕੀ ਕੀ ਆਪਾਂ ਖਾਦਾਂ ਪਾਉਣੀਆਂ, ਕੀ ਆਪਾਂ ਸਪਰੇਅ ਕਰ ਸਕਦੇ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖਦੇ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, ਜਿਹੜਾ ਹਾੜੀ ਦਾ ਪਿਆਜ਼ ਹੈ, ਇਹਦੀ ਪਨੀਰੀ ਹੈ ਜਿਹੜੀ ਤਕਰੀਬਨ ਅੱਧ ਅਕਤੂਬਰ ਤੋਂ ਅੱਧ ਨਵੰਬਰ ਦੇ ਦਰਮਿਆਨ ਇਹਦੀ ਬਿਜਾਈ ਹੁੰਦੀ ਆ, ਅਤੇ ਜਨਵਰੀ ਦੇ ਪਹਿਲੇ ਹਫ਼ਤੇ ਤੋਂ ਅਤੇ ਅੱਧ ਜਨਵਰੀ ਤੱਕ ਜਾਂ ਵੀਹ ਕੁ ਜਨਵਰੀ ਤੱਕ ਆਪਾਂ ਜਿਹੜੀ ਪਿਆਜ਼ਾਂ ਦੀ ਲਵਾਈ ਕਰ ਸਕਦੇ, ਸਹੀ ਸਮਾਂ। ਅਤੇ ਚਾਰ ਤੋਂ ਛੇ ਇੰਚ ਦੀ ਜਿਹੜੀ ਲੰਬਾਈ ਦੀ ਪਨੀਰੀ ਹੈ, ਮੋਟੀ ਪਨੀਰੀ ਚੰਗੇ ਝਾੜ ਵਾਸਤੇ ਵਧੀਆ ਰਹਿੰਦੀ ਹੈ। ਖੇਤ ਆਪਾਂ ਤਿਆਰ ਕਰਕੇ, ਵਾਹ ਸਵਾਰ ਕੇ ਤਿਆਰ ਕਰਕੇ ਜਿਹੜਾ ਖੇਤ, ਉਹਦੇ ਵਿੱਚ ਜਿਹੜੀਆਂ ਆਪਾਂ ਖਾਦਾਂ ਪਾਉਣੀਆਂ, ਖਾਦਾਂ ਵਿੱਚ ਖਾਸ ਤੌਰ 'ਤੇ ਮੈਂ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਕਿ ਜਿਹੜੀਆਂ ਤੁਹਾਡੀਆਂ ਪਿਆਜ਼ ਹੋ ਗਿਆ, ਲਸਣ ਹੋ ਗਿਆ, ਇਹਨਾਂ ਦੇ ਵਿੱਚ ਸਲਫਰ ਅਤੇ ਪੋਟਾਸ਼ ਦਾ ਬੜਾ ਮਹੱਤਵ ਆ। ਹੋਰ ਨਾਈਟ੍ਰੋਜਨ, ਫਾਸਫੋਰਸ ਵੀ ਆਪਾਂ ਦੇਣੀ ਆ ਜ਼ਰੂਰਤ ਅਨੁਸਾਰ। ਬੋਰਨ ਦੀ ਸਪਰੇਅ ਵੀ ਜੇ ਤੁਸੀਂ ਕਰਦੇ ਹੋ, ਉਹ ਵੀ ਵਧੀਆ ਰਹਿੰਦੀ ਆ, ਪਰ ਉਹਦਾ ਸਮਾਂ ਜਿਹੜਾ ਹੈਗਾ ਅੱਗੇ ਜਾ ਕੇ ਖੜ੍ਹੀ ਫਸਲ 'ਚ ਆਉਂਦਾ। ਬਿਜਾਈ ਟਾਈਮ ਜਿਹੜੀਆਂ ਖਾਦਾਂ ਪਾਉਣੀਆਂ, ਉਹਦੇ ਵਿੱਚ ਸਭ ਤੋਂ ਪਹਿਲਾਂ ਸਭ ਤੋਂ ਵੱਧ ਇਹ ਗੰਢੀ ਵਾਲੀਆਂ ਜਿਹੜੀਆਂ ਫਸਲਾਂ ਨਾ, ਜਿਨ੍ਹਾਂ ਦੀ ਜ਼ਮੀਨ 'ਚ ਗੰਢ ਬਣਦੀ ਹੈ, ਚਾਹੇ ਉਹ ਆਲੂ ਤੋਂ ਸ਼ੁਰੂ ਹੋ ਜਾਓ, ਟਿਊਬਰ ਬਣਦੇ ਜਿਨ੍ਹਾਂ ਦੇ, ਚਾਹੇ ਆਲੂ ਆ, ਪਿਆਜ਼ ਆ, ਲਸਣ ਆ, ਹਲਦੀ ਆ, ਅਦਰਕ ਆ, ਚਾਹੇ ਹੋਰ ਵੀ ਫਸਲਾਂ ਨੇ, ਰੂੜੀ ਨੂੰ ਬਹੁਤ ਜ਼ਿਆਦਾ ਮੰਨਦੀਆਂ ਨੇ। ਰੂੜੀ ਦੀ ਜਿਹੜੀ ਹੈਗੀ ਹੈ, ਜਿੰਨੀ ਵੱਧ ਤੋਂ ਵੱਧ ਰੂੜੀ ਪਾਓਗੇ, ਜ਼ਮੀਨ ਪੋਲੀ ਪੈਂਦੀ ਹੈ, ਗੰਢੀਆਂ ਮੋਟੀਆਂ ਹੁੰਦੀਆਂ, ਪਲੱਸ ਵਾਟਰ ਪਾਣੀ ਉਹਨਾਂ ਦਾ ਸੋਖ ਕੇ ਰੱਖਣ ਦੀ ਜ਼ਮੀਨ ਦੀ ਤਾਕਤ ਵੱਧਦੀ ਹੈ ਕਿ ਫਸਲ ਤੁਹਾਡੀ ਸ਼ਾਨਦਾਰ ਹੋਊ, ਰੰਗ ਬਿਲਕੁਲ ਪਲੱਤਣ 'ਚ ਪੈਂਦਾ ਹੀ ਨਹੀਂ। ਵੀਹ ਟਨ ਰੂੜੀ ਘੱਟੋ ਘੱਟ ਤੁਸੀਂ ਕਿੱਲੇ ਦੀ ਜੇ ਪਾਓ ਤਾਂ ਬਹੁਤ ਬੰਪਰ ਝਾੜ ਤੁਸੀਂ ਪਿਆਜ਼ ਤੋਂ, ਲਸਣ ਤੋਂ ਲੈ ਸਕਦੇ ਹੋ। ਗਲੀ ਸੜੀ ਰੂੜੀ ਵੀਹ ਟਨ ਦੇ ਕਰੀਬ ਜ਼ਮੀਨ 'ਚ ਪਾ ਕੇ ਖੇਤ ਤਿਆਰ ਕੀਤਾ ਹੋਵੇ, ਫਿਰ ਜਿਹੜਾ ਬਿਜਾਈ ਟਾਈਮ ਤੁਸੀਂ ਇੱਕ ਗੱਟਾ ਯੂਰੀਆ ਦਾ, ਢਾਈ ਗੱਟੇ ਸੁਪਰ ਦੇ। ਜੇ ਸੁਪਰ ਦੀ ਥਾਂ 'ਤੇ ਤੁਸੀਂ ਫਰਜ਼ ਕਰ ਲਓ ਡੀ ਏ ਪੀ ਪਾਉਂਦੇ ਆ, ਜੇ ਡੀ ਏ ਪੀ ਤੁਸੀਂ ਇੱਕ ਗੱਟਾ ਜਾਂ ਸਵਾ ਗੱਟਾ ਪਾਉਂਦੇ ਆ, ਫਿਰ ਤੁਸੀਂ ਜਿਹੜਾ ਨਾਲ ਬੈਂਟੋਨਾਈਟ ਸਲਫਰ ਆ ਜਿਹੜਾ ਘੱਟੋ ਘੱਟ ਪੰਦਰਾਂ ਵੀਹ ਕਿੱਲੋ, ਉਹ ਜ਼ਰੂਰ ਪਾਉਣਾ ਬਿਜਾਈ ਟਾਈਮ। ਅਤੇ ਪੋਟਾਸ਼ ਜਿਹੜੀ muriate of potash M O P ਸੱਠ ਪਰਸੈਂਟ ਵਾਲੀ, ਉਹ ਪੈਂਤੀ ਕਿੱਲੋ। ਜੇ ਐਸ ਓ ਪੀ ਪਾਉਣੀ ਆ ਪੰਜਾਹ ਪਰਸੈਂਟ ਵਾਲੀ, ਸਲਫੇਟ ਆਫ ਪੋਟਾਸ਼ ਜੀ, ਸਲਫਰ ਵੀ ਹੁੰਦਾ ਪੋਟਾਸ਼ ਦੇ ਨਾਲ, ਉਹ ਤੁਸੀਂ ਚਾਲੀ ਕਿੱਲੋ ਪੰਤਾਲੀ ਕਿੱਲੋ ਤੱਕ ਪਾ ਸਕਦੇ ਹੋ। ਥੋੜ੍ਹੀ ਜਿਹੀ ਪੋਟਾਸ਼ ਜਿਹੜੀ ਐਮ ਓ ਪੀ ਸੱਠ ਪਰਸੈਂਟ ਵਾਲੀ ਨਾਲੋਂ ਮਹਿੰਗੀ ਪੈਂਦੀ ਹੈ, ਪਰ ਪੋਟਾਸ਼ ਦਾ ਬਹੁਤ ਚੰਗਾ ਮਹੱਤਵ ਹੈ। ਜੇ ਥੋੜ੍ਹੀ ਜਿਹੀ ਜ਼ਮੀਨ ਹਲਕੇਪਣ 'ਚ ਹੈ, ਪੰਦਰਾਂ ਵੀਹ ਕਿੱਲੋ ਪੋਟਾਸ਼ ਬਿਜਾਈ 'ਤੇ ਪਾ ਦਿਓ, ਪੰਦਰਾਂ ਵੀਹ ਕਿੱਲੋ ਚਾਲੀ ਪੰਤਾਲੀ ਦਿਨ 'ਤੇ ਜਾ ਕੇ ਪਾ ਦਿਓ, ਬਹੁਤ ਸ਼ਾਨਦਾਰ ਰਿਜ਼ਲਟ ਮਿਲਣਗੇ। ਸਲਫਰ ਦਾ ਵੀ ਐਵੇਂ ਹੀ ਹੈ, ਬਿਜਾਈ ਟਾਈਮ ਤੁਸੀਂ ਨਹੀਂ ਪਾਈ ਸਲਫਰ ਜਾਂ ਤੁਸੀਂ ਸਿੰਗਲ ਸੁਪਰ ਫੋਸਫੇਟ ਨਹੀਂ ਪਾ ਸਕੇ, ਬਿਜਾਈ ਟਾਈਮ ਤੁਸੀਂ ਡੀ ਏ ਪੀ ਪਾਤੀ ਹੈ, ਤਾਂ ਫਿਰ ਤੁਸੀਂ ਸਲਫਰ ਆ ਜਿਹੜੀ ਖੜ੍ਹੀ ਫਸਲ ਦੇ ਵਿੱਚ ਵੀ ਪਾ ਸਕਦੇ ਹੋ। ਗੋਡੀ ਜਦੋਂ ਕਰਨੀ ਹੈ ਉਹਦੇ ਮੂਹਰੇ ਸਲਫਰ ਪਾ ਦਿਓ, ਉਹਦੇ ਮੂਹਰੇ ਤੁਸੀਂ ਖਾਦ ਪਾ ਕੇ, ਕਿਉਂਕਿ ਜਿਹੜੀ ਯੂਰੀਆ ਉਹ ਵੀ ਜਿਹੜੀ ਇੱਕ ਇੱਕ ਗੱਟਾ ਆਪਾਂ ਬਿਜਾਈ ਟਾਈਮ ਪਾਉਣਾ, ਲਵਾਈ ਟਾਈਮ ਪਾਉਣਾ, ਜਿਹੜੀ ਪਨੀਰੀ ਦੀ ਲਵਾਈ ਕਰਨੀ ਉਦੋਂ ਪਹਿਲਾਂ ਖੇਤ ਤਿਆਰ ਕਰਨ ਤੋਂ ਇੱਕ ਗੱਟਾ ਯੂਰੀਆ, ਢਾਈ ਗੱਟੇ ਸੁਪਰ, ਤੀਹ ਪੈਂਤੀ ਕਿੱਲੋ ਪੋਟਾਸ਼, ਇਹ ਪਾ ਕੇ ਖੇਤ ਤਿਆਰ ਕਰਕੇ ਉਦੋਂ ਬਾਅਦ ਪਨੀਰੀ ਦੀ ਆਪਾਂ ਲਵਾਈ ਕਰ ਦੇਣੀ ਹੈ ਅਤੇ ਤੁਰੰਤ ਬਾਅਦ ਪਾਣੀ ਛੱਡ ਦੇਣਾ। ਗੋਡੀ ਜਿਹੜੀ ਹੈਗੀ ਹੈ, ਪਹਿਲੀ ਗੋਡੀ ਤਿੰਨ ਚਾਰ ਹਫ਼ਤਿਆਂ 'ਤੇ ਕਰੋ, ਉਦੋਂ ਬਾਅਦ ਪੰਦਰਾਂ ਪੰਦਰਾਂ ਦਿਨਾਂ 'ਤੇ ਗੋਡੀ ਦੇ ਦਿਓਗੇ ਤਾਂ ਬਹੁਤ ਵਧੀਆ ਜਿਹੜੀ ਇਹ ਫਸਲ ਵਧੂ ਫੁੱਲੂਗੀ, ਨਾਲੇ ਨਦੀਨ ਕੰਟਰੋਲ ਮਿਲ ਜੂਗਾ। ਵਰਨਾ ਬਦਲਵੇਂ ਪ੍ਰਬੰਧ 'ਚ ਤੁਸੀਂ ਜਿਹੜੀ ਹੈਗੀ ਗੋਲ ਸਾਢੇ ਤੀਹ ਤੇਈ ਪਰਸੈਂਟ ਈ ਸੀ ਆਕਸੀਫਲੋਰਫੈਨ ਟੈਕਨੀਕਲ ਹੁੰਦਾ, ਉਹ ਤੁਸੀਂ ਵਰਤ ਸਕਦੇ ਆ। ਤਿੰਨ ਸੌ ਅੱਸੀ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਦੋ ਸੌ ਲੀਟਰ ਪਾਣੀ ਦੇ ਵਿੱਚ ਪਨੀਰੀ ਦੀ ਲਵਾਈ ਤੋਂ ਹਫ਼ਤੇ ਦੇ ਅੰਦਰ ਅੰਦਰ ਆਪਾਂ ਸਪਰੇਅ ਕਰ ਸਕਦੇ ਨਦੀਨ ਕੰਟਰੋਲ ਕਰਨ ਵਾਸਤੇ। ਫਿਰ ਜਿਹੜਾ ਹੈਗਾ ਤੁਸੀਂ ਜਿਹੜੀ ਇੱਕ ਗੱਟਾ ਯੂਰੀਆ ਬਿਜਾਈ ਲਵਾਈ ਟਾਈਮ ਪਾ ਤਾ ਪਨੀਰੀ ਦੀ ਅਤੇ ਇੱਕ ਗੱਟਾ ਤੁਸੀਂ ਤਿੰਨ ਚਾਰ ਹਫ਼ਤਿਆਂ 'ਤੇ ਜਾ ਕੇ ਪਾਣੀ ਦੇ ਮੂਹਰੇ ਯੂਰੀਆ ਦੇ ਦੇਣੀ ਆ। ਜੇ ਸਲਫਰ ਉਦੋਂ ਦੇਣੀ, ਸਲਫਰ ਵੀ ਦੇ ਸਕਦੇ ਆ, ਪੋਟਾਸ਼ ਦੇਣੀ, ਪੋਟਾਸ਼ ਵੀ ਦੇ ਸਕਦੇ ਆ, ਜਾਣੀ ਤਿੰਨ ਚਾਰ ਹਫ਼ਤਿਆਂ 'ਤੇ, ਜਾਂ ਉਦੋਂ ਬਾਅਦ ਹੈਗਾ ਜਿਹੜਾ ਹੈਗਾ ਪੋਟਾਸ਼ ਸਲਫਰ ਤੁਸੀਂ ਚਾਲੀ ਪੰਜਾਹ ਦਿਨ 'ਤੇ ਜਾ ਕੇ ਵੀ ਦੇ ਸਕਦੇ ਆ। ਚਾਲੀ ਤੋਂ ਜਿਹੜੀਆਂ ਵੱਖ-ਵੱਖ ਕਿਸਮਾਂ ਨੇ ਇੱਕ ਸੌ ਵੀਹ ਤੋਂ ਇੱਕ ਸੌ ਚਾਲੀ ਦਿਨ ਦੇ ਦਰਮਿਆਨ ਇਹ ਪਨੀਰੀ ਲਾਉਣ ਤੋਂ ਬਾਅਦ ਤਿਆਰ ਹੋ ਜਾਂਦੀਆਂ। ਇਹਦੇ ਵਿੱਚ ਫਿਰ ਤੁਸੀਂ ਜਿਹੜੀ ਸਪਰੇਅ ਹੈ ਚਾਲੀ ਤੋਂ ਪੰਜਾਹ ਦਿਨ ਦੇ ਦਰਮਿਆਨ ਇੱਕ ਕੋਈ ਵੀ ਐਨ ਪੀ ਕੇ ਵੀਹ ਵੀਹ ਉੱਨੀ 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 ਜਾਂ ਵੀਹ ਵੀਹ ਵੀਹ, ਜਾਂ ਤੁਸੀਂ ਜੇ ਇਹਦੇ ਬਦਲਵੇਂ 'ਚ ਤੇਰ੍ਹਾਂ ਜੀਰੋ ਪੰਤਾਲੀ ਜਾਂ ਜੀਰੋ ਬਵੰਜਾ ਚੌਂਤੀ ਕੋਈ ਵੀ ਕਰਨਾ ਚਾਹੁੰਦੇ ਇੱਕ ਐਨ ਪੀ ਕੇ ਦੇ ਨਾਲ ਕੋਸ਼ਿਸ਼ ਕਰੋ ਜਿਹੜੀ ਹੈਗੀ ਆ ਐਮ ਪੰਤਾਲੀ ਤੁਸੀਂ ਤਿੰਨ ਕੁ ਸੌ ਗ੍ਰਾਮ ਦੇ ਦਰਮਿਆਨ ਸਪਰੇਅ ਕਰ ਦਿਓ। ਸਪਰੇਅ ਜਿਹੜੀ ਹੈਗੀ ਹੈ ਇਹ ਚਾਲੀ ਪੰਜਾਹ ਦੇ ਦਰਮਿਆਨ ਇਹ ਕਰ ਦਿਓ ਚਾਲੀ ਪੰਜਾਹ ਦਿਨ 'ਤੇ। ਫਿਰ ਸੱਠ ਸੱਤਰ ਦਿਨ 'ਤੇ ਜਾ ਕੇ ਤੁਸੀਂ ਜਿਹੜੀ ਤੇਰ੍ਹਾਂ ਜੀਰੋ ਪੰਤਾਲੀ ਕਿੱਲੋ ਦੋ ਕਿੱਲੋ ਬੋਰੋਨ ਜਿਹੜਾ ਹੈਗਾ ਸੱਤਰ ਗ੍ਰਾਮ ਉਹ ਪਾ ਸਕਦੇ ਆ ਅਤੇ ਇਹਦੀ ਸਪਰੇਅ ਜੇ ਤੁਸੀਂ ਦਿਓਗੇ ਤਾਂ ਇਹ ਤੋਂ ਬਦਲਵੀਂ ਤੁਸੀਂ ਜੀਰੋ ਬਵੰਜਾ ਚੌਂਤੀ ਤੁਹਾਡੀ ਪਸੰਦ ਦੀ ਉਹ ਕਰ ਲਓ ਜਾਂ ਜੀਰੋ ਜੀਰੋ ਪੰਜਾਹ ਕਰ ਲਓ। ਯਾਨੀ ਪੋਟਾਸ਼ ਤੱਤ, ਕਹਿਣ ਦਾ ਮਤਲਬ ਪੋਟਾਸ਼ ਤੱਤ ਆਪਾਂ ਸੱਠ ਸੱਤਰ ਦਿਨ 'ਤੇ ਜਾ ਕੇ ਜਾਂ ਸਪਰੇਅ ਕਰਨਾ ਜਾਂ ਜਿਹੜਾ ਅੱਠ ਦਸ ਕਿੱਲੋ ਤੁਸੀਂ ਪਾਣੀ ਦੇ ਮੂਹਰੇ ਥੱਲੇ ਪਾ ਸਕਦੇ ਆ, ਗੁੱਡੀ ਕਰਕੇ ਪਾਣੀ ਛੱਡ ਦਿਓ। ਇਹ ਤੋਂ ਬਿਨਾਂ ਜਿਹੜਾ ਕੀਟਨਾਸ਼ਕ ਜਾਂ ਬਿਮਾਰੀਆਂ ਬਾਰੇ ਉਹ ਜਿਵੇਂ ਜਿਵੇਂ ਸਵਾਲ ਹੋਣਗੇ ਆਪਾਂ ਜਾਣਕਾਰੀ ਸਾਂਝੀ ਕਰ ਦਿਆਂਗੇ। ਜੇ ਇਹ ਖਾਦਾਂ ਅਤੇ ਇਹ ਸਪਰੇਆਂ ਤੁਸੀਂ ਕਰੋ ਤਾਂ ਹਾੜੀ ਦੇ ਜਿਹੜੇ ਸ਼ਾਨਦਾਰ ਕੁਆਲਿਟੀ ਅਤੇ ਸ਼ਾਨਦਾਰ ਝਾੜ ਪਿਆਜ਼ਾਂ ਦਾ ਜਿਹੜਾ ਹੈਗਾ ਤੁਸੀਂ ਲੈ ਸਕਦੇ ਆ। ਅਤੇ ਪਾਣੀ ਹੈ ਜਿਹੜਾ ਤੁਸੀਂ ਪਹਿਲਾ ਪਾਣੀ ਆਪਾਂ ਪਨੀਰੀ ਲਾਉਣ ਉਪਰੰਤ ਨਾਲ ਦੀ ਨਾਲ ਲਾ ਦੇਣਾ। ਉਦੋਂ ਬਾਅਦ ਜਿਹੜਾ ਹੈਗਾ ਜ਼ਰੂਰਤ ਅਨੁਸਾਰ ਦਸ ਦਸ ਪੰਦਰਾਂ ਦਸ ਦਿਨ ਦੇ ਅੱਠ ਦਸ ਦਿਨ ਦੇ ਵਕਫੇ 'ਤੇ ਜਿਹੜਾ ਪਾਣੀ ਉਹਨੂੰ ਲਾਈ ਜਾਣਾ। ਪਟਾਈ ਤੋਂ ਪੰਦਰਾਂ ਕੁ ਦਿਨ ਪਹਿਲਾਂ ਆਪਾਂ ਪਾਣੀ ਜਿਹੜਾ ਬੰਦ ਕਰ ਦੇਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।